ਤੇ ਹਰ ਇੱਕ ਕਿੱਤੇ ਦੇ ਦੋ ਪਹਿਲੂ ਹੁੰਦੇ ਹੀ। ਜਿਨ੍ਹਾਂ ਨੇ ਰੱਖੀਆਂ, ਪੂਰੀ ਸ਼ਿੱਦਤ ਨਾਲ ਰੱਖੀਆਂ, ਜਿਹੜੇ ਇਹਨਾਂ ਦੀ ਦੇਖ ਰੇਖ ਆਦਿ ਨਗਰ ਨਿਗਰਾਨੀ ਹੇਠ ਕਰਦੇ ਆ, ਜਿਹੜੇ ਫਾਰਮਾਂ 'ਚ ਰੱਖਦੇ ਆ, ਨਿਗਰਾਨੀ ਲੋਕਾਂ ਦੇ ਹੱਥਾਂ 'ਚ ਦੇ ਦਿੰਦੇ ਆ, ਉਹਨਾਂ ਨੂੰ ਕੁਛ ਨਹੀਂ ਵੀ ਬਚਦਾ। ਜਿਹੜੇ ਹੱਥੀਂ ਨਿਗਰਾਨੀ ਕਰਦੇ ਆ, ਉਹਨਾਂ ਲਈ ਬਚਦਾ। ਜਿਹੜੇ ਭਰਾਵਾਂ ਨੇ, ਕਈ ਭਰਾਵਾਂ ਨੇ ਕਮੈਂਟ ਕੀਤੇ ਸੀ ਕਿ ਵੀ ਬੱਕਰੀ ਆ ਜਿਹੜੀ, ਇਹ ਤਾਂ ਦੋ ਵਾਰ ਮੈਂ ਕੀਤੀ ਤੇ ਮਰ ਗਈ, ਦੋ ਵਾਰ ਮੈਂ ਕੀਤੀ ਇਹਦਾ ਬੱਚਾ ਮਰ ਗਿਆ, ਇਹਨਾਂ ਦੀ ਬਿਮਾਰੀ ਦਾ ਨਹੀਂ ਪਤਾ ਲੱਗਦਾ। ਵੀਰ ਜੀ, ਬਿਮਾਰੀ ਦਾ ਪਤਾ ਲੱਗਦਾ, ਹਰ ਹਾਲਤ 'ਚ ਲੱਗਦਾ। ਬੱਕਰੀ ਦੀ ਬਿਮਾਰੀ ਕੋਈ ਵੀ ਹੈ, ਚਾਹੇ ਅਫਾਰ ਹੈ ਤਾਂ ਵੀ ਪਤਾ ਲੱਗਦਾ, ਬੁਖਾਰ ਹੈ ਤਾਂ ਵੀ ਪਤਾ ਲੱਗਦਾ, ਠੀਕ ਹੈ ਜੀ। ਜੇ ਉਹਦਾ ਕੁਛ ਹੋਰ ਦੁਖਦਾ ਸੁਖਦਾ ਤਾਂ ਵੀ ਪਤਾ ਲੱਗਦਾ। ਜਿਹੜੇ ਕਹਿੰਦੇ ਪਤਾ ਨੀ ਲੱਗਦਾ, ਢਿੱਡ ਦੁਖਦਾ, ਆਪਣੇ ਬੱਚੇ ਦਾ ਢਿੱਡ ਦੁਖਦਾ, ਆਪਣਾ ਬੱਚਾ ਹੱਥ ਰੱਖ ਲੂ, ਇਹ ਪੂਛ ਨੂੰ ਵਲ ਦੇਈ ਜਾਣਗੀਆਂ।
ਹੂੰ
ਢਿੱਡ ਦੁਖਦਾ ਪਤਾ ਕਿਉਂ ਨਹੀਂ ਲੱਗਦਾ? ਬੁਖਾਰ ਹੋਊ ਬੱਕਰੀ ਕਦੇ ਗਾਲਾਂ ਨਾ ਕਰੂ, ਅਫਾਰ ਹੋਊ ਬੱਕਰੀ ਬਹਿ ਜਾਊ, ਉਹਦਾ ਢਿੱਡ ਇੱਕ ਪਾਸੇ ਚੱਕਿਓ, ਪਤਾ ਕਿਉਂ ਨਹੀਂ ਲੱਗਦਾ? ਨਿਸ਼ਾਨੀਆਂ ਵਿੱਚ ਰਹਿ ਕੇ ਦੇਖੋ ਤਾਂ ਸਹੀ।
ਹੂੰ
ਬੱਕਰੀ ਹਰ ਇੱਕ ਸਾਈਨ ਦਿੰਦੀ ਆ, ਪਤਾ ਲੱਗਦਾ। ਇਹਨਾਂ ਦੀ ਬਾਂਦੀ ਦਾ ਪਤਾ ਲੱਗਦਾ, ਸੂੰਦੀ ਦਾ ਪਤਾ ਲੱਗਦਾ, ਅੱਧ ਗੱਭ ਦਾ ਪਤਾ ਲੱਗਦਾ। ਜਦੋਂ ਵਿੱਚ ਰਹੋਗੇ ਤਾਂ ਹੀ ਪਤਾ ਲੱਗੂ ਨਾ। ਗੌਰ ਨਹੀਂ ਕਰਦੇ ਬਚਣਾ ਵੀ ਕੀ ਆ।
ਬੱਚੇ ਜ਼ਿਆਦਾ ਮਰਨ ਦਾ ਕੀ ਕਾਰਨ ਹੁੰਦਾ ਜੀ?
ਆਪਾਂ ਹੀ ਉਹਨਾਂ ਦੀ ਟੇਕ ਕੇਅਰ ਹੀ ਨਹੀਂ ਕਰ ਪਾਉਂਦੇ ਉਸ ਹਿਸਾਬ ਦੀ।
ਹੂੰ
ਉਹਨਾਂ ਨੂੰ ਜਦੋਂ ਪਹਿਲਾ ਵਾਰ ਬੱਚਾ ਦੁੱਧ ਚੁੰਘਦਾ, ਉਹ ਇੱਕਦਮ ਚੁੰਘਦਾ, ਉਹਨੂੰ ਪਹਿਲਾਂ ਮੋਕ ਆਉਂਦੀ ਆ, ਹਰੇ ਰੰਗ ਦੀ ਆਉਂਦੀ ਆ ਜਾਂ ਪੀਲੇ ਰੰਗ ਦੀ ਮੋਕ ਆਉਂਦੀ ਆ। ਬੰਦਾ ਉਹਦੇ ਤੋਂ ਡਰਦੇ ਉਹਨਾਂ ਨੂੰ ਦਵਾਈਆਂ ਦੇ ਦਿੰਦਾ ਵੀ ਉਹਦਾ ਮੋਕ ਲੱਗ ਗਈ।
ਹੂੰ।
ਉਹ ਦੁੱਧ ਦੀ ਮੋਕ ਆ, ਜੇ ਉਹਨੇ ਦੁੱਧ ਪੀਤਾ, ਉਹਨੇ ਬੋਲਾ ਪੀਤਾ, ਉਹਦਾ ਵੇਸਟੇਜ ਨਿਕਲ ਰਿਹਾ, ਉਹ ਦਵਾਈਆਂ ਦੀ ਲੋੜ ਨਹੀਂ ਹੈਗੀ, ਉਹ ਆਪਣੇ ਆਪ ਸੈੱਟ ਹੋਊਗਾ।